ਦੋਸਤੋ, ਗੁੱਡ ਮਾਰਨਿੰਗ, ਆਦਾਬ, ਪ੍ਰਣਾਮ, ਸਤਿ ਸ਼੍ਰੀ ਅਕਾਲ। ਆਪਾਂ ਫੇਰ ਹਾਜ਼ਰ ਹਾਂ ਤੁਹਾਡੇ ਨਾਲ ਸੰਵਾਦ ਕਰਨ ਲਈ, ਕੁਝ ਗੱਲ ਕਰਨ ਲਈ। ਸਾਥੀਓ, ਕਈ ਰਿਸ਼ਤੇ, ਕਈ ਲੋਕ ਸਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਹੁੰਦੇ ਨੇ, ਬੜੇ ਇੰਪੋਰਟੈਂਟ ਵੀ ਹੁੰਦੇ ਨੇ ਤੇ ਬੜੀ ਬੇਪਨਾਹ ਉਹਨਾਂ ਨਾਲ ਸਾਡੀ ਨੇੜਤਾ ਵੀ ਹੁੰਦੀ ਹੈ। ਪਰ ਇੱਕ ਸਮਾਂ ਆਉਂਦਾ, ਸਮਾਂ ਬਦਲਦਾ ਹੈ ਤੇ ਉਹ ਸਾਥੋਂ ਦੂਰ ਚਲੇ ਜਾਂਦੇ ਨੇ। ਜਾਂ ਅਸੀਂ ਕਹਿ ਲਈਏ ਕਈ ਥਾਵਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਜਿਨ੍ਹਾਂ ਨਾਲ ਸਾਡੀ ਬਹੁਤ ਲਗਾਅ ਹੁੰਦਾ, ਸਾਡਾ ਕੋਈ ਭਾਵਨਾਤਮਕ ਸਾਂਝ ਹੁੰਦੀ ਹੈ, ਕੋਈ ਜਜ਼ਬਾਤੀ, ਜਿਵੇਂ ਮਰਜ਼ੀ ਲਾ ਲਓ। ਪਰ ਫਿਰ ਅਸੀਂ ਚਾਹੁੰਦੇ ਹਾਂ, ਅਸੀਂ ਸੋਚਦੇ ਹਾਂ ਵੀ ਨਹੀਂ, ਇੱਥੇ ਮੁੜ ਕੇ ਹੁਣ ਕਦੇ ਨਹੀਂ ਜਾਣਾ। ਮਤਲਬ ਇੰਨੀਆਂ ਦੂਰੀਆਂ, ਇੰਨਾ ਚੀਜ਼ ਉਹ ਬਣ ਜਾਂਦੀ ਹੈ। ਤਾਂ ਇਹ ਤੋਂ ਇਹੀ ਲੱਗਦਾ ਕਿ ਬੰਦਾ ਬਦਲਦਾ, ਹਾਲਾਤ ਬਦਲਦੇ ਨੇ। ਕਹਿੰਦੇ ਹੁੰਦੇ ਨਾ, ਥੋੜ੍ਹਾ ਜਿਹਾ ਮੈਂ ਬਦਲਿਆ, ਬਹੁਤਾ ਬਦਲ ਗਿਆ ਤੂੰ। ਦੇਖੋ, ਗੱਲ ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਗੱਲ ਮਸਲਾ ਤਾਂ ਫਿਰ ਦੋਨੇ ਪਾਸੇ ਹੀ ਵਿਗੜਦਾ। ਜਦੋਂ ਵਿਗੜਦਾ, ਦੂਰੀਆਂ ਵੱਧ ਜਾਂਦੀਆਂ ਨੇ, ਗੱਲਬਾਤ ਦਾ ਸਿਲਸਿਲਾ ਰੁਕ ਜਾਂਦਾ। ਪਰ ਕੁਦਰਤ ਦਾ ਇੱਕ ਨਿਯਮ ਆ, ਕੁਦਰਤ ਨਾ ਜਿਹੜੀ ਵੈਕਮ ਨਹੀਂ ਛੱਡਦੀ। ਕੁਦਰਤ ਕਹਿੰਦੇ ਲੜਾਈ ਘਰਾਂ 'ਚ ਕਦੋਂ ਹੁੰਦੀ ਆ? ਜਦੋਂ ਕੋਈ ਬਾਹਰਲਾ ਦਖਲ ਦਿੰਦਾ, ਕੋਈ ਬਾਹਰਲਾ ਤੀਜਾ ਬੰਦਾ ਦਖਲ ਦਿੰਦਾ। ਤੇ ਜਾਂ ਆਪਾਂ ਕਹਿੰਦੇ ਹੁੰਦੇ ਹਾਂ ਖਲਪਾੜ ਜਾਂ ਖੁੰਡ ਓਨਾ ਚਿਰ ਨਹੀਂ ਪਾਟਦਾ ਜਿੰਨਾ ਚਿਰ ਉਹਦੇ ਵਿੱਚ ਇੱਕ ਤੇੜ ਨਾ ਹੋਵੇ ਛੈਣੀ ਲੱਗਣ ਲਈ। ਉਹ ਜਿਹੜਾ ਵੈਕਮ ਆ, ਉਹ ਫਿਰ ਬਾਹਰਲੇ ਬੰਦੇ ਆ ਕੇ ਭਰ ਦਿੰਦੇ ਆ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇੱਥੇ ਦਰਾੜ ਆ ਗਈ, ਉਹ ਫਿਰ ਵੈਕਮ ਦੇ ਵਿੱਚ ਛੈਣੀ ਆ ਜਾਂਦੀ ਆ, ਉੱਤੇ ਘਣ ਵੱਜਦਾ ਤੇ ਉਹ ਟੋਟੇ ਟੋਟੇ ਕਰ ਦਿੰਦੀ ਆ ਇੱਕ ਖੁੰਡ ਨੂੰ, ਉਹਨਾਂ ਇੱਕ ਲੱਕੜ ਨੂੰ। ਉਸੇ ਤਰ੍ਹਾਂ ਅਸੀਂ ਦੇਖਦੇ ਹਾਂ ਸੰਬੰਧਾਂ ਦੇ ਵਿੱਚ ਵੀ, ਜਦੋਂ ਆਪਾਂ ਕਿਸੇ ਬਹੁਤ ਨੇੜਲੇ ਰਿਸ਼ਤੇ ਨੂੰ ਟੁੱਟਦੇ ਹਾਂ, ਨੇੜਲੇ ਸੱਜਣ ਨੂੰ ਟੁੱਟਦੇ ਹਾਂ, ਤਾਂ ਬਹੁਤ ਵਾਰੀ ਸੋਚਦੇ ਹਾਂ ਵੀ ਨਹੀਂ ਯਾਰ, ਇਹ ਨਹੀਂ ਕਰਨਾ ਚਾਹੀਦਾ। ਪਰ ਉਹ ਜਦੋਂ ਦੂਰੀ ਬਣ ਜਾਂਦੀ ਹੈ, ਤਾਂ ਜਿਹੜਾ ਮੈਂ ਤੁਹਾਨੂੰ ਕਿਹਾ ਕਿ ਵੈਕਮ ਭਰ ਦਿੰਦੀ ਹੈ ਕੁਦਰਤ। ਕੁਦਰਤ ਖਲਾ ਨਹੀਂ ਛੱਡਦੀ। ਉਹਦੀ ਜ਼ਿੰਦਗੀ ਦੇ ਵਿੱਚ ਵੀ ਖਲਾ ਪੂਰਾ ਹੋ ਜਾਂਦਾ ਤੇ ਆਪਣੀ ਜ਼ਿੰਦਗੀ 'ਚ ਵੀ ਖਲਾ ਪੂਰਾ ਹੋ ਜਾਂਦਾ। ਤੇ ਜਿਹੜੇ ਵਕੀਲ ਹੁੰਦੇ ਨੇ ਆਸੇ-ਪਾਸੇ ਵਾਲੇ, ਉਹ ਪੁੱਠੀਆਂ ਸਿੱਧੀਆਂ ਰਾਇਆਂ ਦੇਣ ਦੇ ਹੁੰਦੇ ਨੇ ਕਿ ਨਹੀਂ, ਤੇਰਾ ਨਹੀਂ, ਉਹਦੇ ਕਸੂਰ ਆ। ਉਹ ਜਿਹੜੀ ਉਂਗਲ ਆ, ਉਹ ਸਾਡੇ ਕੰਨੀ ਤਾਂ ਕਰਨ ਨਹੀਂ ਦਿੰਦੇ। ਉਹ ਉਂਗਲ ਆਪਾਂ ਕਹਿੰਦੇ ਹੁੰਦੇ ਨਾ, ਜੇ ਤਿੰਨ ਉਂਗਲਾਂ ਆਪਾਂ ਦੂਜੇ ਕੰਨੀ ਕਰਦੇ ਹਾਂ ਤਾਂ ਇੱਕ ਉਂਗਲ ਸਾਡੇ ਕੰਨੀ ਵੀ ਹੁੰਦੀ ਆ। ਉਹ ਚਾਰੇ ਉਂਗਲਾਂ ਹੀ ਦੂਸਰੇ ਕੰਨੀ ਕਰਨ ਲਈ ਸਪੋਰਟ ਕਰਦੇ ਨੇ, ਕਿਉਂਕਿ ਉਹਨਾਂ ਦਾ ਆਪਦੀ ਕੋਈ ਗਰਜ ਆ, ਦੀ ਲੋੜ ਹੁੰਦੀ ਆ। ਉਹਨਾਂ ਨੇ ਉੱਥੇ ਜਿਹੜਾ ਹੈਗਾ ਨਵਾਂ ਹੀ ਇੰਡਕਸ਼ਨ ਆ ਆਪਾਂ ਕਹਿ ਲਈਏ, ਉਹ ਚੀਜ਼ ਉਹਨਾਂ ਨੇ ਉੱਥੇ ਨਵੀਆਂ ਸਾਂਝਾਂ ਬਣਾਉਣੀਆਂ ਹੁੰਦੀਆਂ ਤੇ ਸਾਂਝਾਂ ਪਿੱਛੇ ਕੋਈ ਨਾ ਕੋਈ ਗਰਜ ਹੁੰਦੀ ਆ। So there is no free lunch at anywhere, ਕਿ ਆਪਾਂ ਦੁਨੀਆ ਦੇ ਵਿੱਚ ਕੋਈ ਚੀਜ਼ ਮੁਫਤ ਨਹੀਂ ਮਿਲਦੀ, ਹੈ ਨਾ। ਦੌਲਤ ਇਕੱਲੀ ਪੈਸਿਆਂ ਦੀ ਨਹੀਂ ਹੁੰਦੀ। ਬਹੁਤ ਸਾਰੀਆਂ ਤੁਹਾਡਾ ਪਰਿਵਾਰ ਆ, ਉਹ ਵੀ ਤੁਹਾਡਾ ਐਸਟ ਆ, ਤੁਹਾਡੇ ਦੋਸਤ ਐਸਟ ਆ, ਤੁਹਾਡੀ ਸਿਹਤ ਐਸਟ ਆ, ਸਭ ਤੋਂ ਵੱਡਾ ਐਸਟ ਤੁਹਾਡੀ ਸਿਹਤ ਆ, ਵੱਡਾ ਸਰਮਾਇਆ ਸਾਡੀ। ਤੇ ਇਸ ਤਰ੍ਹਾਂ ਇਹਨਾਂ ਸਾਰੀਆਂ ਦੌਲਤਾਂ ਨੇ ਜਿਹੜੀਆਂ, ਇਹਦੇ ਪਿੱਛੇ ਕੋਈ ਨਾ ਕੋਈ ਗਰਜ, ਕੋਈ ਨਾ ਕੋਈ ਚੀਜ਼ ਛੁਪੀ ਹੁੰਦੀ ਆ।
ਸੋ ਇਹਦੇ ਵਿੱਚ ਅਜੋਕੇ ਬਦਲਦੇ ਸੰਸਾਰ ਦੇ ਵਿੱਚ ਆਪਾਂ ਇਸ ਤਰ੍ਹਾਂ ਰਹੀਏ, ਬਸ ਹੈ ਨਾ, ਉਸ ਤਰੀਕੇ ਨਾਲ ਓਨਾ ਕੁ ਵਰਤੀਏ ਕਿ ਸਾਹਮਣੇ ਵਾਲੇ ਨੂੰ ਉਹ ਇਹ ਨਾ ਲੱਗੇ ਕਿ ਮੈਂ ਇਸ ਨੂੰ ਵਰਤ ਰਿਹਾ, ਹੈ ਨਾ। ਸਾਂਝਾ ਰੱਖੋ ਪਰ ਇਸਤੇਮਾਲ ਨਾ ਹੋ, ਜਿਵੇਂ ਕਹਿੰਦੇ ਹੁੰਦੇ ਆ ਵੀ ਆਪਾਂ ਇਸਤੇਮਾਲ ਨਾ ਹੋਈਏ, ਆਪਣੇ ਆਪ ਨੂੰ ਇਸਤੇਮਾਲ ਨਾ ਹੋਣ ਦਈਏ। ਸੋ ਅੱਜ ਦੀ ਇਹ ਛੋਟੀ ਜਿਹੀ ਗੱਲ ਸੀ, ਇਹਦੇ ਬਾਰੇ ਤੁਹਾਡੇ ਕੀ ਖਿਆਲ ਆ, ਜ਼ਰੂਰ ਕਮੈਂਟਸ ਦੇ ਵਿੱਚ ਜਾਂ ਤੁਹਾਡਾ ਕੋਈ ਵੀ ਹੈਗਾ ਮਾਧਿਅਮ ਹੋਰ ਵੀ ਆਪਣੇ ਹੈਗੇ ਨਾ, ਜ਼ਰੂਰ ਸ਼ੇਅਰ ਕਰਿਓ। ਅਜਿਹੀਆਂ ਗੱਲਾਂ ਨੂੰ ਆਪਾਂ ਸ਼ੇਅਰ ਕਰਦੇ ਰਹਾਂਗੇ। ਧੰਨਵਾਦ।